ਅੱਜ ਇੱਕ ਵਾਰ ਫਿਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਦੇ ਦੇਵੀਦਾਸਪੁਰਾ ਵਿੱਚ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਰੇਲਾਂ ਰੋਕ ਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰ ਇੱਕ ਵਾਰ ਤੁਹਾਨੂੰ ਦੇਵੀਦਾਸਪੁਰਾ ਦੀ ਦਿਖਾ ਦਿੰਦੇ ਹਾਂ, ਜਿੱਥੇ ਕਿ ਰੇਲੇ ਰੇਲਵੇ ਫਾਟਕ ਦੇ ਉੱਪਰ, ਰੇਲ ਟਰੈਕਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਬੈਠ ਕੇ ਪ੍ਰਦਰਸ਼ਨ ਕਰ ਰਹੀਆਂ। ਦੂਜੇ ਪਾਸੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵੀ ਇਹੀ ਕਿਸਾਨ ਜਥੇਬੰਦੀਆਂ ਦੇ ਕਿਸਾਨ ਆਗੂ ਤੇ ਕਿਸਾਨ ਬੈਠ ਕੇ ਪ੍ਰਦਰਸ਼ਨ ਕਰ ਰਹੇ ਕੇਂਦਰ ਸਰਕਾਰ ਦੇ ਖਿਲਾਫ ਅਤੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਇਹ ਪ੍ਰਦਰਸ਼ਨ ਜਿਹੜਾ ਹੈ ਕਿਸਾਨਾਂ ਵੱਲੋਂ ਉਹ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤਾਂ ਅੱਜ ਤੁਹਾਨੂੰ ਜੰਡਿਆਲਾ ਗੁਰੂ ਦੇ ਦੇਵੀਦਾਸਪੁਰਾ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮਹਿਲਾ ਕਿਸਾਨ ਆਗੂ, ਬੱਚੇ ਕਿਸਾਨ ਤੇ ਹੋਰ ਜੋ ਕਿਸਾਨ ਨੌਜਵਾਨ ਹੈ ਉਹ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਹੈ ਰੇਲਾਂ ਰੋਕ ਕੇ ਕੇਂਦਰ ਸਰਕਾਰ ਦੇ ਉੱਪਰ ਦਬਾਅ ਪਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੱਜ ਤੇਰਾਂ ਦੇ ਕਰੀਬ ਸਟੇਟਾਂ ਦੇ ਵਿੱਚ ਜਿਹੜਾ ਕਿਸਾਨਾਂ ਵੱਲੋਂ ਰੇਲ ਰੋਕੋ ਸ਼ੁਰੂ ਕੀਤਾ ਗਿਆ ਤੇ ਇਹ ਰੇਲ ਰੋਕੋ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰਹੇਗਾ ਤੇ ਇਸ ਤੇ ਬਾਅਦ ਜਿਹੜਾ ਹੈ ਇਹਨਾਂ ਵੱਲੋਂ ਰੇਲ ਟਰੈਕ ਜਿਹੜੇ ਆ ਉਹ ਫਿਰ ਤੋਂ ਉਹ ਖੋਲ ਦਿੱਤੇ ਜਾਣਗੇ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਦੇਵੀਦਾਸਪੁਰਾ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਾਡੇ ਨਾਲ ਇੱਥੇ ਕੁਝ ਕਿਸਾਨ ਆਗੂ ਮੌਜੂਦ ਹੈ, ਗੱਲਬਾਤ ਉਹਨਾਂ ਕਿਸਾਨ ਆਗੂਆਂ ਨਾਲ ਕਰਦੇ ਹਾਂ। ਭਾਜੀ, ਆਪਣਾ ਨਾਮ ਦੱਸ ਕੇ ਅੱਜ ਜਿਹੜੀਆਂ ਚਾਰ ਘੰਟੇ ਲਈ ਰੇਲਾਂ ਰੋਕੀਆਂ ਗਈਆਂ, ਕੀ ਜ਼ਰੂਰਤ ਪੈ ਗਈ? ਇੱਕ ਪਾਸੇ ਤੇ ਬਾਰਡਰ ਤੇ ਬੈਠੇ, ਦੂਸਰੇ ਪਾਸੇ ਪੰਜਾਬ 'ਚ ਆ ਕੇ ਰੇਲਾਂ ਰੋਕ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕੰਵਰਲੀਪ ਸਿੱਧੂ ਗੱਲ ਕਰ ਰਹੇ ਜੀ। ਔਰ ਬਾਕੀ ਜਿਹੜੇ ਤੁਸੀਂ ਗੱਲ ਕੀਤੀ ਕਿ ਰੇਲ ਰੋਕੋ ਤੇ ਅੱਜ ਕੀ ਜ਼ਰੂਰਤ ਹੈ ਜੀ, ਰੇਲ ਰੋਕੋ ਅੱਜ ਭਾਰਤ ਪੱਧਰ ਦਾ ਰੇਲ ਰੋਕੋ ਆ, ਜੋ ਸਰਕਾਰ ਦਾ ਨੈਰੇਟਿਵ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਸਿਰਫ ਪੰਜਾਬ ਤੇ ਹਰਿਆਣਾ ਦੇ ਵਿੱਚ ਅੰਦੋਲਨ ਆ। ਅੱਜ ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਕਰਨਾਟਕ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਰਾਜਸਥਾਨ ਦੇ ਵਿੱਚ, ਉੜੀਸਾ ਦੇ ਵਿੱਚ, ਤੇਲੰਗਾਨਾ ਦੇ ਵਿੱਚ, ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ, ਇਹਨਾਂ ਸਟੇਟਾਂ ਦੇ ਵਿੱਚ ਅੱਜ ਹੋ ਸਕਦਾ ਮੈਂ ਕੋਈ ਮਿਸ ਕਰ ਗਿਆ ਹਾਂ, ਤੇਰਾਂ ਸਟੇਟਾਂ ਦੇ ਕਰੀਬ ਜਿਹੜਾ ਹੈਗਾ ਅੱਜ ਆ ਉਹ ਅੱਜ ਦਾ ਰੇਲ ਰੋਕੋ ਅੰਦੋਲਨ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਪੂਰੇ ਦੇਸ਼ ਦਾ ਅੰਦੋਲਨ ਹੈ, ਪੂਰੇ ਦੇਸ਼ ਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਸ਼ੁਰੂ ਕੀਤਾ ਗਿਆ ਅੰਦੋਲਨ ਹੈ, ਕੋਈ ਇਕੱਲੇ ਪੰਜਾਬ ਦਾ ਅੰਦੋਲਨ ਹੈ ਨਹੀਂ। ਦੂਸਰਾ, ਬਾਕੀ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਮੈਸੇਜ ਲੈ ਕੇ ਜਾਣਾ ਚਾਹੁੰਦੇ ਹਾਂ ਅਸੀਂ ਕਿ ਵੱਡੀਆਂ ਦੇਸ਼ ਪੱਧਰੀ ਮੰਗਾਂ ਆ, ਇਹਦੇ ਵਿੱਚ ਵੱਧ ਚੜ੍ਹ ਕੇ ਆਉਣ। ਜਿੰਨਾ ਵੀ ਸਾਡਾ ਜਿੰਨਾ ਵੀ ਲੋਕ ਸਾਥ ਦੇਣਗੇ, ਉਨਾ ਹੀ ਜ਼ਿਆਦਾ ਸਰਕਾਰ ਨੂੰ ਛੇਤੀ ਝੁਕਾਉਣ ਦੇ ਵਿੱਚ ਜਿਹੜੀ ਹੈ ਇਹ ਕਾਮਯਾਬੀ ਸਾਡੀ ਹੋਊਗੀ।
ਸਰਕਾਰ ਕੁਝ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਉਹ ਉਹ ਆਫਰ ਪਹਿਲਾਂ ਸਾਡੇ ਸਾਹਮਣੇ ਪ੍ਰਪੋਜ਼ਲ ਰੱਖ ਚੁੱਕੀ ਸੀ ਸਰਕਾਰ, ਇਹ ਦੋ ਇਹ ਪਿਛਲੇ ਮੀਟਿੰਗ ਦੇ ਵਿੱਚ ਰੱਖੀ ਸੀ, ਪਰ ਉਹਨਾਂ ਨੇ ਪੰਜ ਫਸਲਾਂ ਦੇ ਉੱਤੇ ਕਿਹਾ ਸੀ, ਉਹ ਵੀ ਕੰਟਰੈਕਟ ਬੇਸ ਫਾਰਮਿੰਗ ਹੈ ਇੱਕ ਹਿਸਾਬ ਦੇ ਨਾਲ, ਉਹ ਵੀ ਉਹਨਾਂ ਵਾਸਤੇ ਆ ਕਿ ਜਿਹੜੇ ਪਹਿਲਾਂ ਝੋਨਾ ਬੀਜ ਰਹੇ ਆ, ਉਹ ਜਿਹੜੇ ਝੋਨਾ ਛੱਡ ਕੇ ਜਿਹੜੇ ਮੱਕੀ ਬੀਜਣਗੇ ਜਾਂ ਜਿਹੜੇ ਦਾਲਾਂ ਬੀਜਣਗੇ, ਉਹਨਾਂ ਵਾਸਤੇ ਉਹ ਆਫਰ ਆ ਸਰਕਾਰ ਦੀ। ਉਹ ਕੋਈ ਵੀ ਤਰੀਕੇ ਦੇ ਜੋ ਅਸੀਂ ਮੰਗ ਕਰ ਰਹੇ ਹਾਂ, ਉਹ ਸਰ ਅਸੀਂ ਮੰਗ ਹੋਰ ਕਰ ਰਹੇ ਹਾਂ, ਸਰਕਾਰ ਅਗਲੇ ਬੰਨੇ ਹੋਰ ਕੁਝ ਕਰ ਰਹੀ ਆ, ਇਸ ਕਰਕੇ ਉਹਨੂੰ ਅਸੀਂ ਪੂਰੇ ਤਰੀਕੇ ਨਾਲ ਰੱਦ ਕੀਤਾ ਆ। ਉਹ ਬਿਲਕੁਲ ਵੀ ਹੈਗੇ ਕਿਸਾਨ ਦੇ ਹਿੱਤ ਦੇ ਵਿੱਚ ਉਹ ਚੀਜ਼ਾਂ ਨਹੀਂ ਹੈਗੀਆਂ।
ਠੀਕ ਠੀਕ।
ਨਾਮ ਹੈ ਜੀ ਤੁਹਾਡਾ ਤੇ ਅੱਜ ਜਿਹੜੀਆਂ ਰੇਲਾਂ ਰੋਕੀਆਂ ਗਈਆਂ ਦੇਵੀਦਾਸਪੁਰੇ, ਕੀ ਕਹਿਣਾ ਚਾਹੋਗੇ?
ਮੇਰਾ ਜੀ ਨਾਂ ਸਕੱਤਰ ਸਿੰਘ ਕੋਟਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜੀਆਂ ਰੇਲਾਂ ਰੋਕੀਆਂ ਨੇ ਜੇ ਆਪਣਾ ਸੰਯੁਕਤ ਮੋਰਚਾ ਤੇ ਨਾਲ ਹੀ ਜਿਹੜਾ ਗੈਰ ਰਾਜਨੀਤਿਕ ਦੋਵਾਂ ਫੋਰਮਾਂ ਦੀ ਇੱਕ ਫੈਸਲਾ ਹੋਇਆ ਸੀ, ਇੱਕ ਮੀਟਿੰਗ ਹੋਈ ਸੀ ਵੀ ਆਪਾਂ ਦਸ ਤਰੀਕ ਨੂੰ, ਦਸ ਮਾਰਚ ਨੂੰ ਪੂਰੇ ਦੇਸ਼ ਦੇ ਵਿੱਚ ਰੇਲਾਂ ਰੋਕਾਂਗੇ। ਇਹ ਜਿਹੜੀਆਂ ਰੇਲਾਂ ਰੋਕੇ, ਐਮਐਸਪੀ ਦਾ ਮਸਲਾ ਸਾਡਾ ਜੀ, ਐਮਐਸਪੀ ਸਰਕਾਰ ਜਿੰਨਾ ਚਿਰ ਨਹੀਂ ਦਿੰਦੀ ਓਨਾ ਚਿਰ ਜਿਹੜਾ ਅੰਦੋਲਨ ਹੈ ਸਾਡਾ ਸੰਘਰਸ਼ ਹੈ ਜਾਰੀ ਰਹੂਗਾ
ਜੀ। ਤਾਂ ਹੁਣ ਅੱਜ ਕਿੰਨੀ ਦੇਰ ਤੱਕ ਰੇਲਾਂ ਰੋਕੀਆਂ ਜਾਣੀਆਂ?
ਇਹ ਜੀ ਸਾਡਾ ਚਾਰ ਘੰਟੇ ਦਾ ਬਾਰਾਂ ਤੋਂ ਚਾਰ ਵਜੇ ਤੱਕ ਰੇਲਾਂ ਰੋਕਣੀਆਂ। ਰੇਲਾਂ ਰੋਕਣੀਆਂ ਸਾਡਾ ਕੋਈ ਅਣਖ ਦਾ ਕੋਈ ਸਵਾਲ ਨਹੀਂ, ਨਾ ਸਾਡਾ ਕੋਈ ਅਣਖ ਦਾ ਮਸਲਾ ਹੈਗਾ। ਇਹ ਰੇਲਾਂ ਰੋਕ ਰਹੇ ਆ ਜੀ। ਸਰਕਾਰ ਸਾਡੇ ਨਾਲ ਜਦੋਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਬੈਠੇ ਹੋਤੇ ਤੇ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਆ ਅਸੀਂ ਕਮੇਟੀ ਇੱਕ ਗਠਨ ਕਰ ਦਿੰਦੇ ਤੇ ਕਮੇਟੀ ਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਪਾ ਕੇ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਤਿੰਨ ਕਾਨੂੰਨਾਂ ਦੇ ਨਾਲ ਹੀ, ਉਹਦੇ ਵਿੱਚ ਸਾਡਾ ਇੱਕ ਬਿਜਲੀ ਐਕਟ ਸੀ ਜੀ ਦੋ ਹਜ਼ਾਰ ਅਠਾਰਾਂ, ਇੱਕ ਸਾਡਾ ਪ੍ਰਦੂਸ਼ਣ ਐਕਟ ਸੀ, ਉਹਨਾਂ ਦੇ ਵਿੱਚ ਸਰਕਾਰ ਨੇ ਕਿਹਾ ਵੀ ਅਸੀਂ ਇਹਨਾਂ ਤੋਂ ਬਾਹਰ ਕਰ ਦਾਂਗੇ। ਪਰ ਤਿੰਨ ਸਾਲ ਲੰਘ ਗਏ ਆ, ਇਲੈਕਸ਼ਨ ਸਿਰ ਤੇ ਆ ਗਈ ਹੈ, ਸਰਕਾਰ ਨੇ ਸਾਡੀ ਇੱਕ ਵੀ ਮੀਟਿੰਗ ਨਹੀਂ ਲਾਈ ਤੇ ਨਾ ਹੀ ਸਾਡੀ ਕੋਈ ਮੰਗ ਪੂਰੀ ਕੀਤੀ ਆ। ਉਹਦੇ ਵਾਸਤੇ ਸਾਨੂੰ ਮਜਬੂਰਨ ਹੋ ਕੇ ਤੇ ਸਾਨੂੰ ਰੇਲਾਂ ਰੋਕਣ ਦਾ ਜਿਹੜਾ ਐਲਾਨ ਕਰਨਾ ਪਿਆ ਦੋਵਾਂ ਫੋਰਮਾਂ ਵੱਲੋਂ।
ਹੁਣ ਕਿਹਾ ਜਾ ਰਿਹਾ ਕੇਂਦਰ ਪੰਜ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਹੋ ਗਈ ਹੈ।
ਵੇਖੋ ਜੀ, ਪੰਜ ਫਸਲਾਂ ਤੇ ਇਹਦੀ ਸਾਡਾ ਹੈਗਾ ਵੀ ਇਹਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਉਹ ਤੇ ਤੇਈ ਫਸਲਾਂ ਦੇ ਅੱਗੇ ਵੀ ਐਮਐਸਪੀ ਦੇ ਰਹੇ ਆ, ਪਰ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ ਤੇ ਅਸੀਂ ਇਹਨੂੰ ਭਾਅ ਜਿੱਦਾਂ ਵੇਖ ਲਓ ਤੁਸੀਂ ਮੱਕੀ ਆ, ਤੇ ਮੱਕੀ ਸਰਕਾਰ ਨੇ ਅਠਾਰਾਂ ਸੌ ਨੱਬੇ ਰੁਪਏ ਰੇਟ ਪੇ ਕੀਤਾ ਪਰ ਖਰੀਦੀ ਨਹੀਂ ਆ। ਮੱਕੀ ਇੱਕ ਹਜ਼ਾਰ ਰੁਪਏ ਨੂੰ ਵਿਕੀ ਤੇ ਹਜ਼ਾਰ ਰੁਪਈਆ ਦਾ ਕਿਸਾਨਾਂ ਨੂੰ ਘਾਟਾ ਪਿਆ। ਤੇ ਅੱਜ ਮੱਕੀ ਦਾ ਆਟਾ ਪੰਜਾਹ ਤੋਂ ਲੈ ਕੇ ਸੱਠ ਰੁਪਏ ਕਿਲੋ ਤੱਕ ਵਿਕ ਰਿਹਾ। ਜੇ ਸਰਕਾਰ ਨੇ ਮੱਕੀ ਖਰੀਦੀ ਹੁੰਦੀ ਤੇ ਅੱਜ ਆਟਾ ਪੰਜੀ ਰੁਪਏ ਮੱਕੀ ਦਾ ਵਿਕਦਾ, ਕਸਟਮਰ ਗਾਹਕ ਨੂੰ ਵੀ ਠੱਗਿਆ ਜਾ ਰਿਹਾ। ਇਸ ਤਰ੍ਹਾਂ ਜੇ ਕਣਕ ਸਰਕਾਰ ਨੇ ਸਾਢੇ ਇੱਕੀ ਸੌ ਬਾਈ ਸੌ ਨੂੰ ਖਰੀਦੀ ਆ ਤੇ ਅੱਜ ਆਟਾ ਉਹਦਾ ਪੱਚੀ ਤੋਂ ਤੀਹ ਬੱਤੀ ਰੁਪਏ ਵਿਕ ਰਿਹਾ। ਜਿੱਦਣ ਸਰਕਾਰ ਨੇ ਕਣਕ ਵੀ ਨਾ ਖਰੀਦੀ, ਇਹ ਆਟਾ ਜਿਹੜਾ ਸੱਠ ਸੱਤਰ ਰੁਪਏ ਸਰਕਾਰ ਤੇ ਪ੍ਰਾਈਵੇਟ ਵਪਾਰੀ ਵੇਚੂਗਾ, ਕਿਉਂਕਿ ਪ੍ਰਾਈਵੇਟ ਜਿਹੜਾ ਵਪਾਰੀ ਆ ਕਾਰਪੋਰੇਟ ਘਰਾਣਾ, ਉਹ ਕਦੀ ਵੀ ਕੰਟਰੋਲ ਰੇਟ ਤੇ ਕੋਈ ਵੀ ਚੀਜ਼ ਨਹੀਂ ਦੇਊਗਾ। ਇਹ ਜਿਹੜਾ ਧਰਨਾ ਆ ਇਹ ਇਕੱਲਾ ਕਿਸਾਨਾਂ ਦਾ ਨਹੀਂ ਆ, ਇਹ ਪੂਰੇ ਦੇਸ਼ ਦੇ ਲੋਕਾਂ ਦਾ ਕਿਸਾਨਾਂ ਦਾ ਧਰਨਾ ਆ। ਭਾਵੇਂ ਉਹ ਮਜ਼ਦੂਰ ਆ, ਭਾਵੇਂ ਆੜ੍ਹਤੀ ਆ, ਭਾਵੇਂ ਉਹ ਦੁਕਾਨਦਾਰ ਵਪਾਰੀ ਆ, ਇਹ ਹਰ ਇੱਕ ਦਾ ਜਿਹੜਾ ਧਰਨਾ ਆ ਇਹ ਕਿਸਾਨ ਲੜ ਰਹੇ ਆ।
ਠੀਕ ਹੈ। ਰੇਲਾਂ ਰੋਕੀਆਂ ਗਈਆਂ ਚਾਰ ਘੰਟੇ ਲਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਗੁਰਬਚਨ ਸਿੰਘ ਚੱਬਾ। ਅੱਜ ਅਸੀਂ ਅੰਮ੍ਰਿਤਸਰ ਦੇ ਦੇਵੀਦਾਸਪੁਰਾ ਰੇਲਵੇ ਫਾਟਕ ਤੇ ਜਿਹੜਾ ਵਾ ਅੰਮ੍ਰਿਤਸਰ ਦਿੱਲੀ ਮੁੱਖ ਮਾਰਗ ਜਾਮ ਕਰਕੇ ਬੈਠੇ ਆ। ਇਹ ਪੂਰੇ ਪੰਜਾਬ ਦੇ ਵਿੱਚ ਜਾਮ ਹੈ, ਪੂਰੀਆਂ ਸਟੇਟਾਂ ਦੇ ਵਿੱਚ, ਦੇਸ਼ ਭਰ ਦੇ ਵਿੱਚ ਜਾਮ ਆ। ਬਾਕੀ ਸਟੇਟਾਂ 'ਚ ਵੀ ਜਾਮ ਕਰਨਗੇ ਬਾਰਾਂ ਤੋਂ ਚਾਰ ਤੱਕ, ਜਿਹੜਾ ਚਾਰ ਘੰਟੇ ਦਾ ਰਹੂਗਾ, ਕਿਉਂਕਿ ਸਾਡੇ ਤੇਰਾਂ ਫਰਵਰੀ ਤੋਂ ਲਗਾਤਾਰ ਜਿਹੜਾ ਵਾ ਅੰਦੋਲਨ ਜਿਹੜੇ ਆ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰ ਤੇ, ਔਰ ਕੇਂਦਰ ਮੋਦੀ ਦੀ ਸਰਕਾਰ ਦੇ ਇਸ਼ਾਰੇ ਤੇ ਹਰਿਆਣੇ ਦੀ ਖੱਟਰ ਸਰਕਾਰ ਨੇ ਪੂਰੀ ਤਰ੍ਹਾਂ ਰੋਕਾਂ ਲਾ ਕੇ, ਸੂਏ ਲਾ ਕੇ, ਕੰਕਰੀਟ ਦੀਆਂ ਦੀਵਾਰਾਂ ਕੱਢ ਕੇ, ਬੀਐਸਐਫ ਤੇ ਸੀਆਰਪੀ ਦੀਆਂ ਜਿਹੜੀਆਂ ਫੋਰਸਾਂ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਵਾ ਤੇ ਉਹ ਰੋਕ ਕੇ ਜਿਹੜਾ ਸਾਨੂੰ ਸ਼ਾਂਤਮਈ ਅੰਦੋਲਨ ਜਿਹੜਾ ਵਾ ਉਹ ਵੀ ਕਰਨ ਤੋਂ ਰੋਕਿਆ, ਲੋਕਤੰਤਰ ਦਾ ਘਾਣ ਕੀਤਾ ਗਿਆ ਵਾ।
ਕਤਲ ਵੀ ਕੀਤੇ ਗਏ ਕਿਸਾਨ, ਰੋਸ਼ਨੀ ਚਲ ਗਈ ਆ, ਤੋੜੀ ਗਏ, ਜਬਾੜੇ ਤੋੜ ਦਿੱਤੇ ਗਏ।
ਸਾਡੇ ਲਗਾਤਾਰ ਜਿਹੜਾ ਅੰਦੋਲਨ ਚੱਲ ਰਿਹਾ, ਪੂਰੀ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕੀਤਾ ਜਾ ਰਿਹਾ। ਅਸੀਂ ਕਹਿੰਦੇ ਐਮਐਸਪੀ ਦੀ ਗਰੰਟੀ ਦਾ, ਖਰੀਦ ਦੀ ਗਰੰਟੀ ਕਾਨੂੰਨ ਜਿਹੜਾ ਬਣਾਇਆ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਵਾ ਕਰਜ਼ਾ ਉਹ ਖਤਮ ਕੀਤਾ ਜਾਵੇ।
ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਅੱਸੀ ਤੋਂ ਨੱਬੇ ਕਰੋੜ ਉਹਨਾਂ ਦੀ ਪੂੰਜੀ ਆ।
ਲਖੀਮਪੁਰ ਖੀਰੀ ਘਟਨਾ ਦੀ ਜਿਹੜੀ ਆ ਜਾਂਚ ਕਰਕੇ ਉਹਦੇ ਦੋਸ਼ੀਆਂ ਦੀ ਜਿਹੜੀ ਆ ਇੱਕ ਸੌ ਵੀਹ ਬੀ ਦਾ ਪਰਚਾ ਵੀ ਦਰਜ ਆ, ਉਹਨਾਂ ਨੂੰ ਜਿਹੜਾ ਵਾ ਸਜ਼ਾ ਦਿੱਤੀ ਜਾਵੇ।
ਅੱਜ ਇਹ ਸਾਰੇ ਦੇ ਸਾਰੇ ਦੇ ਵਿੱਚ, ਹਰਿਆਣੇ, ਯੂਪੀ ਦੇ ਵਿੱਚ, ਰਾਜਸਥਾਨ ਦੇ ਵਿੱਚ, ਤੇਲੰਗਾਨਾ ਦੇ ਵਿੱਚ, ਕਰਨਾਟਕ ਦੇ ਵਿੱਚ, ਤਮਿਲਨਾਡੂ ਦੇ ਵਿੱਚ, ਕੇਰਲਾ ਦੇ ਵਿੱਚ ਤੇ ਹੋਰ ਵੀ
ਕਿਸਾਨਾਂ ਮਜ਼ਦੂਰਾਂ ਤੇ ਪੱਤਰਕਾਰ ਦੀ ਮੌਤ ਦਾ ਜਿਹੜਾ ਇਨਸਾਫ ਦਿੱਤਾ ਜਾਵੇ। ਸਾਰੇ ਦੇਸ਼ 'ਚ ਪਏ ਹੋਏ ਕੇਸ ਜਿਹੜੇ ਆ ਉਹ ਵਾਪਸ ਕੀਤੇ ਜਾਣ।
ਦੇ ਵਿੱਚ ਹੁਣ ਤੱਕ ਦੇ ਵਿੱਚ ਜਿਹੜੀ ਇਹ ਕਾਲ ਆ ਜਿਹੜੀ
ਇਸ ਕਰਕੇ ਅਸੀਂ ਜਿਹੜਾ ਲਗਾਤਾਰ ਜਿਹੜਾ ਵਾ ਪ੍ਰੋਟੈਸਟ ਦੇ ਵਿੱਚ।
ਜਿਹੜੀ ਚੌਦਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਵੱਲੋਂ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਕੀਤੀ ਗਈ ਸੀ ਕਿਸਾਨ ਅੰਦੋਲਨ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਜਦੋਂ ਵੀ ਇਹ
ਕੀ ਲੱਗਦਾ ਨਹੀਂ ਕਿ ਅਗਰ ਜਾਣਾ ਹੀ ਸੀ ਤੇ ਤੁਹਾਡੇ ਨਾਲ ਮਿਲ ਕੇ ਚੱਲਦੇ?
ਚਲੋ ਵੇਖੋ ਜੀ, ਸੌ ਸਾਡੇ ਮਤਭੇਦ ਹੋ ਸਕਦੇ ਆ, ਪਰ ਮੰਗਾਂ ਸਾਡੀਆਂ ਸਾਂਝੀਆਂ।
ਸੀ, ਉਹਨਾਂ ਵੱਲੋਂ ਕਾਲ ਕੀਤੀ ਗਈ ਸੀ, ਉਹਦੇ ਤਹਿਤ ਜਿਹੜੇ ਅੱਜ ਇਹ ਅੰਦੋਲਨ ਅੰਦੋਲਨ ਦੀਆਂ ਮੰਗਾਂ ਨੂੰ ਲੈ ਕੇ ਤੇ ਇੱਕ ਵਾਰੀ ਸਰਕਾਰ ਨੂੰ ਜਗਾਉਣ ਵਾਸਤੇ ਜਿਹੜਾ ਅੰਦੋਲਨ
ਹਰੇਕ ਜਿਹੜਾ ਦੇਸ਼ ਦਾ ਜਿਹੜਾ ਲੋਕ ਆ, ਕੋਈ ਵੀ ਇਕੱਲਾ ਇਕੱਲਾ ਵਿਅਕਤੀ ਵੀ ਆ, ਮੰਗਾਂ ਉਹਦੀਆਂ ਵੀ ਸਾਂਝੀਆਂ ਵਾ, ਉਸ ਤੇ ਵੀ ਲੜ ਲੜ ਰਹੇ ਆ। ਚੰਗੀ ਗੱਲ ਆ, ਸਾਰਿਆਂ ਨੂੰ ਇਕਮੁੱਠ ਹੋ ਕੇ ਲੜਨਾ ਚਾਹੀਦਾ ਵਾ ਤੇ ਉਹ ਮੰਗਾਂ ਤੇ ਅਸੀਂ ਲੜ ਰਹੇ, ਉਹ ਤੇ ਆ ਤੇ ਕਰਨਾ ਚਾਹੀਦਾ। ਮੋਦੀ ਸਰਕਾਰ ਨੂੰ ਜਿਹੜਾ ਵਾ ਉਹ ਮੰਗਾਂ ਮੰਨਣ ਵਾਸਤੇ ਇਹਦੇ ਨਾਲ ਜਿਹੜਾ ਮਜਬੂਰ ਹੋਣਾ ਪਊਗਾ।
ਇਹ ਕਿ ਸਰਕਾਰਾਂ ਦੇ ਪਿਛਲੇ ਕਾਰਪੋਰੇਟ।
ਤਾਂ ਬਿਲਕੁਲ ਇਹ ਕਿਸਾਨ ਆਗੂ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ। ਦੂਸਰੇ ਪਾਸੇ ਕਿਸਾਨ ਜਿਹੜਾ ਹੈ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਰਹੇ ਆ, ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪ੍ਰਦਰਸ਼ਨ ਕੀਤਾ ਜਾਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਪੰਜ ਫਸਲਾਂ ਦੇ ਉੱਪਰ ਕੇਂਦਰ ਜਿਹੜਾ ਹੈ ਐਮਐਸਪੀ ਦੇਣ ਦੀ ਗੱਲ ਕਰ ਰਿਹਾ, ਉਹ ਵੀ ਸਿਰਫ ਕੰਟਰੈਕਟ ਬੇਸ ਦੇ ਉੱਪਰ ਕਰ ਰਿਹਾ, ਜੋ ਕਿ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈਗਾ। ਹੋਰ ਵੀ ਕਿਸਾਨਾਂ ਦੀਆਂ ਜਿੰਨੀਆਂ ਰਹਿੰਦੀਆਂ ਮੰਗਾਂ ਹੈ, ਜੋ ਦੋ ਹਜ਼ਾਰ ਵੀਹ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਮੰਨੀਆਂ ਗਈਆਂ ਸੀ, ਉਹ ਮੰਗਾਂ ਜਿੰਨੀ ਦੇਰ ਤੱਕ ਪੂਰੀ ਤਰੀਕੇ ਮੰਨੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਕਿਸਾਨ ਇਸੇ ਤਰੀਕੇ ਹੀ ਪ੍ਰਦਰਸ਼ਨ ਕਰਦੇ ਰਹਿਣਗੇ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ ਦਾ unmute, ਜੰਡਿਆਲਾ ਗੁਰੂ, ਅੰਮ੍ਰਿਤਸਰ।